ਕਪੂਰਥਲਾ ਦੀ ਰਾਜਧਾਨੀ ਮੰਨੇ ਜਾਂਦੇ ਪਿੰਡ ਟਿੱਬਾ ਦੇ ਬਸਤੀ ਸੈਦਪੁਰ ਵਿਖੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਨਗਰ ਸੁਧਾਰ ਟਰਸਟ ਦੇ ਜ਼ਿਲ੍ਹਾ ਚੇਅਰਮੈਨ ਸੱਜਣ ਸਿੰਘ ਚੀਮਾ ਪੁੱਜੇ। ਉਹਨਾਂ ਨਗਰ ਨਿਵਾਸੀਆਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਆਉਣ ਵਾਲੇ ਦਿਨਾਂ ਵਿੱਚ ਹਰ ਸਮੱਸਿਆ ਦਾ ਹੱਲ ਕਰਨ ਦਾ ਵਾਅਦਾ ਕੀਤਾ। ਸੱਜਣ ਸਿੰਘ ਚੀਮਾ ਨੇ ਆਖਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਲਈ ਨਿਰੰਤਰ ਸਹੂਲਤਾਂ ਪ੍ਰਦਾਨ ਕਰ ਰਹੀ ਹੈ। ਪਿਛਲੇ ਤਿੰਨਾਂ ਸਾਲਾਂ ਵਿੱਚ ਪੰਜਾਬ ਸਰਕਾਰ ਨੇ ਲੋਕਾਂ ਨੂੰ ਅਜਿਹੀਆਂ ਸਹੂਲਤਾਂ ਦਿੱਤੀਆਂ ਹਨ, ਜੋ ਇਸ ਤੋਂ ਪਹਿਲੀਆਂ ਸਰਕਾਰਾਂ ਪਚੱਤਰ ਸਾਲਾਂ ਵਿੱਚ ਨਹੀਂ ਦੇ ਸਕੀਆਂ। ਪੰਜਾਬ ਸਰਕਾਰ ਮਿਆਰੀ ਸਿੱਖਿਆ, ਸਿਹਤ ਸਹੂਲਤਾਂ ਅਤੇ ਨਸ਼ਿਆਂ ਦੇ ਖਾਤਮੇ ਲਈ ਸਿਰ ਤੋੜ ਯਤਨ ਕਰ ਰਹੀ ਹੈ। ਸਟੇਜ ਸੰਚਾਲਨ ਨਸ਼ਾ ਮੁਕਤੀ ਮੋਰਚੇ ਤੇ ਹਲਕਾ ਕੋਆਰਡੀਨੇਟਰ ਸੁਖਦੇਵ ਸਿੰਘ ਟਿੱਬਾ ਨੇ ਬਖੂਬੀ ਨਿਭਾਇਆ। ਇਕੱਠ ਨੂੰ ਮਾਰਕੀਟ ਕਮੇਟੀ ਦੇ ਚੇਅਰਮੈਨ ਮੁਹੰਮਦ ਰਫੀ, ਸੁਖਦੇਵ ਸਿੰਘ ਫੌਜੀ, ਕਿਸਾਨ ਆਗੂ ਅਮਰਜੀਤ ਸਿੰਘ, ਨਸ਼ਾ ਮੁਕਤੀ ਮੋਰਚਾ ਦੇ ਜ਼ਿਲ੍ਹਾ ਕੋਆਰਡੀਨੇਟਰ ਪ੍ਰਦੀਪ ਥਿੰਦ, ਸਰਪੰਚ ਬਲਕਾਰ ਸਿੰਘ ਬਸਤੀ ਸੈਦਪੁਰ, ਸੂਰਤ ਸਿੰਘ ਸਾਬਕਾ ਸਰਪੰਚ ਅਮਰਕੋਟ, ਸਰਪੰਚ ਸੁਖਵਿੰਦਰ ਸਿੰਘ ਸੋਤ ਠੱਠਾ ਨਵਾਂ, ਬਲਾਕ ਪ੍ਰਧਾਨ ਦਿਲਪ੍ਰੀਤ ਸਿੰਘ, ਬਖਸ਼ਿਤ ਸਿੰਘ ਨੇ ਵੀ ਸੰਬੋਧਨ ਕੀਤਾ। ਸਰਪੰਚ ਬਲਕਾਰ ਸਿੰਘ, ਸੁਖਦੇਵ ਸਿੰਘ ਫੌਜੀ ਅਤੇ ਹੋਰ ਨਗਰ ਨਿਵਾਸੀਆਂ ਨੇ ਸੱਜਣ ਸਿੰਘ ਚੀਮਾ ਅਤੇ ਨਾਲ ਸਾਥੀਆਂ ਨੂੰ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਪਹੁੰਚੇ ਆ। ਮੈਂ ਉਹਨਾਂ ਦਾ ਤੇ ਪੂਰੀ ਬਸਤੀ ਵੱਲੋਂ ਤਹਿ ਦਿਲੋਂ ਧੰਨਵਾਦ, ਸ਼ੁਕਰਾਨਾ ਕਰਦਾ। ਬਾਕੀ ਅੱਗੇ ਦੀ ਕਾਰਵਾਈ।
ਸਮਾਗਮ ਦੇ ਮੁੱਖ ਮਹਿਮਾਨ ਸਰਦਾਰ ਸੱਜਣ ਸਿੰਘ ਜੀ ਚੀਮਾ, ਅਰਜਨਾ ਅਵਾਰਡੀ, ਇੰਪਰੂਵਮੈਂਟ ਟਰਸਟ ਕਪੂਰਥਲਾ ਦੇ ਚੇਅਰਮੈਨ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੁਲਤਾਨਪੁਰ ਲੋਧੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਪ੍ਰਦੀਪ ਜੀ, ਮਾਰਕੀਟ ਕਮੇਟੀ ਦੇ ਚੇਅਰਮੈਨ ਰਫੀ ਜੀ, ਸਾਡੇ ਬਹੁਤ ਹੀ ਸਤਿਕਾਰਤ ਸੁਖਵਿੰਦਰ ਸਿੰਘ ਜੀ ਸੋਂਧ, ਸਰਪੰਚ ਗ੍ਰਾਮ ਪੰਚਾਇਤ ਪਿੰਡ ਠੱਟਾ, ਜਿਨ੍ਹਾਂ ਨੇ ਕਿ ਇੱਕ ਬਹੁਤ ਹੀ ਲਗਨ ਦੇ ਨਾਲ ਆਪਣੇ ਪਿੰਡ ਦੀ ਜਿਹੜੀ ਹੈ ਸੇਵਾ ਕਰ ਰਹੇ ਆ। ਯੋਗ ਸਾਡੀਆਂ ਭੈਣਾਂ, ਮਾਤਾਵਾਂ ਤੇ ਬੱਚੇ, ਅੱਜ ਦਾ ਇਹ ਜਿਹੜਾ ਸਮਾਗਮ ਹੈ ਯੁੱਧ ਨਸ਼ਾ ਵਿਰੁੱਧ, ਇੱਕ ਤਾਂ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਜਿਹੜਾ ਤਹੱਈਆ ਕੀਤਾ ਗਿਆ।
ਅੱਜ ਇਹ ਨਾਂ ਜਿਹੜਾ ਇਹ ਕਿਸੇ ਵੇਲੇ ਸਪੋਰਟ ਨਾਲ ਜੁੜਿਆ ਸੀ, ਅੱਜ ਤੁਹਾਡੀ ਸੇਵਾ ਦੇ ਵਿੱਚ ਆਪਣੀ ਸਮੁੱਚੀ ਟੀਮ ਲੈ ਕੇ ਲਗਾਤਾਰ ਪਿੰਡਾਂ ਦੇ ਵਿੱਚ, ਛੋਟੇ ਛੋਟੇ ਕਸਬਿਆਂ ਦੇ ਵਿੱਚ ਜਾ ਕੇ ਆਪਣੀ ਤੇ ਆਪਣੀ ਸਰਕਾਰ ਜਿਹੜੀ ਗੱਲ ਆ ਉਹ ਰੱਖਣ ਦੀ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਜਿਹੜੀ ਆ ਉਹ ਨਿਭਾ ਰਹੇ ਆ। ਮੈਂ ਬਹੁਤਾ ਨਾ ਜਾਂਦਾ ਹੋਵੇ, ਮੈਂ ਬਿਜਲੀ ਬੋਰਡ ਦੇ ਵਿੱਚੋਂ ਰਿਟਾਇਰ ਹੋਇਆ। ਅਸੀਂ ਸਾਰੇ ਜਿੰਨੇ ਤੁਸੀਂ ਬੈਠੇ ਹੋ, ਆਪਾਂ ਕਿਰਤੀ ਲੋਕ ਆਂ। ਕਿਰਤ ਤੋਂ ਭਾਵ ਆ ਵੀ ਜਿਹੜਾ ਅਸੀਂ ਦਿਹਾੜੀ ਕਰਦੇ ਆ, ਚਾਹੇ ਅਸੀਂ ਬੱਝਵੀਂ ਤਨਖਾਹ ਲੈਂਦੇ ਆ, ਅਸੀਂ ਆਪਣੀ ਕਿਰਤ ਵੇਚਦੇ ਆ।
ਸਿੰਘ ਚੀਮਾ ਸਾਹਿਬ ਜੀ ਜੋ ਆਪਣੇ ਅਰਜਨ ਅਵਾਰਡੀ ਨੇ, ਉਹਨਾਂ ਨੂੰ ਇੱਥੇ ਬੁਲਾ ਕੇ ਤੁਸੀਂ ਜੋ ਮਾਣ ਸਾਨੂੰ ਦਿੱਤਾ, ਅਸੀਂ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਸੈਦਪੁਰ ਨਗਰ ਦੇ ਔਰ ਟਿੱਬਾ ਦੇ ਦੋਨੋਂ ਪਿੰਡਾਂ ਦੇ ਇਕੱਠੇ ਸਾਰੇ ਇੱਥੇ ਵੀਰ ਭੈਣਾਂ ਭਰਾ ਇਕੱਠੇ ਹੋਏ ਨੇ। ਜੋ ਵੀ ਆਪਣੀਆਂ ਮੁਸ਼ਕਲਾਂ ਵਾ, ਜੋ ਵੀ ਆਪਣੀਆਂ ਜ਼ਰੂਰਤਾਂ ਮੁਤਾਬਕ ਤੁਹਾਡੀਆਂ ਮੁਸ਼ਕਲਾਂ ਵਾ, ਉਹ ਤੁਸੀਂ ਮਾਨਯੋਗ ਸਰਦਾਰ ਸੱਜਣ ਸਿੰਘ ਚੀਮਾ ਸਾਹਿਬ ਅਰਜਨ ਅਵਾਰਡੀ ਉਹਨਾਂ ਨੂੰ ਆਪਾਂ ਦੱਸਣੀਆਂ ਵਾ।
ਪਹੁੰਚੇ ਸਰਦਾਰ ਸਾਡੇ ਬਹੁਤ ਹੀ ਸਤਿਕਾਰਯੋਗ ਅਰਜਨਾ ਅਵਾਰਡੀ ਸਰਦਾਰ ਸੱਜਣ ਸਿੰਘ ਚੀਮਾ ਜੀ, ਜਿਹੜੇ ਕਿ ਸਾਡੇ ਹਲਕਾ ਸੁਲਤਾਨਪੁਰ ਲੋਧੀ ਦੇ ਬਹੁਤ ਹੀ ਇੱਕ ਉੱਘੇ ਚਿਹਰੇ ਆ, ਜਿਨ੍ਹਾਂ ਨੇ ਆਪਣਾ ਸਾਰੀ ਉਮਰ ਪੰਜਾਬ ਦੇ ਲਈ ਸੇਵਾ ਕਰਨ ਦੇ ਵਿੱਚ ਜ਼ਿਆਦਾ ਸਮਾਂ ਬਤੀਤ ਕੀਤਾ।
ਸੁਣਦਾ ਤੇ ਦੇਖਦਾ, ਮੇਰਾ ਇਸ ਬਸਤੀ ਨਾਲ ਬਹੁਤ ਜ਼ਿਆਦਾ ਵਾਹ। ਮੈਂ ਇਸ ਬਸਤੀ ਵਿੱਚ ਹੀ ਬੁੱਢਾ ਹੋ ਗਿਆ ਔਰ ਨਿੱਕੇ ਨਿੱਕੇ ਬੱਚੇ ਸੀ, ਉਹ ਮੇਰੇ ਉਹ ਮੇਰੇ ਨਾਲ ਹੀ ਹੰਢ ਕੇ ਉਹ ਵੀ ਬੁੱਢੇ ਹੋ ਗਏ ਤੇ ਇੱਕ ਇੱਕ ਬੱਚਾ ਮੈਨੂੰ ਜਾਤੀ ਤੌਰ ਤੇ ਜਾਣਦਾ ਵੀ ਇਹ।
ਸੱਜਣ ਸਿੰਘ ਚੀਮਾ ਜੀ ਉਹ ਪਹੁੰਚੇ ਨੇ, ਅਹ ਬੜੇ ਸਤਿਕਾਰਯੋਗ ਨੇ ਸਾਡੇ ਔਰ ਬੜੀ ਤਨਦੇਹੀ ਨਾਲ ਹਲਕੇ ਦੀ ਸੇਵਾ ਕਰ ਰਹੇ ਨੇ ਔਰ ਉਹਨਾਂ ਦੇ ਨਾਲ ਜਿੰਨੇ ਵੀ ਸਾਡੇ ਮੋਹਤਬਰ ਸ਼ਖਸੀਅਤਾਂ ਪਹੁੰਚੀਆਂ ਨੇ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ। ਧੰਨ ਹਾਂ, ਇਹ ਬਾਕੀ ਭਾਜੀ ਕਹਿਣਗੇ ਸਾਰੀਆਂ ਚੀਜ਼ਾਂ। ਮੈਨੂੰ ਲੱਗਦਾ ਕੱਲੇ ਨਰੇਗਾ ਤੱਕ ਨਾ ਤੁਸੀਂ ਸੀਮਤ ਰਹੋ। ਬੱਚਿਆਂ ਦੀ ਪੜ੍ਹਾਈ, ਅੱਜ ਹਸਪੀਟਲ ਟਿੱਬਾ ਤੁਹਾਡੇ ਲਾਗੇ ਹੀ ਆ, ਦਵਾਈ ਮਿਲਦੀ ਕਿ ਨਹੀਂ ਤੁਸੀਂ ਦੱਸੋ ਪਹਿਲਾਂ? ਪ੍ਰੋਪਰ ਮਿਲਦੀ ਦਵਾਈ? ਟੈਸਟ ਹੁੰਦੇ ਸਾਰੇ? ਨਸ਼ਿਆਂ ਦੇ ਵਿਰੁੱਧ ਐਡੀ ਵੱਡੀ ਜੰਗ ਕਦੀ ਕਿਸੇ ਸਰਕਾਰ ਨੇ ਛੇੜੀ ਆ? ਪਹਿਲੀ ਸਰਕਾਰ ਸਿਰਫ ਬਿਆਨਾਂ ਤੱਕ ਸੀਮਤ ਰਹੀ, ਜੇ ਭਾਵੇਂ ਕੈਪਟਨ ਨੂੰ ਲਾ ਲਓ ਤੇ ਭਾਵੇਂ ਸ- ਚਲੋ ਸੁਖਬੀਰ ਉਹਨਾਂ ਦਾ ਤਾਂ ਕਹਿਣਾ ਹੈ ਕਿ ਉਹਨਾਂ ਦੀ ਤਾਂ ਦੇਣ ਹੀ ਹੈ, ਉਹਨਾਂ ਨੂੰ ਤਾਂ ਕੀ ਕਹਿਣਾ ਆਪਾਂ। ਤੇ ਕੈਪਟਨ ਨੇ ਵੀ ਬਸ ਉਹ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਤੇ ਅਹ, ਬੋਲ ਹੀ ਆਪਣੇ ਬਸ ਇੱਕ ਜ਼ਾਹਿਰ ਕੀਤੇ ਸੀ, ਕੀਤਾ ਕੁਝ ਨਹੀਂ। ਪਰ ਆ ਪਹਿਲੀ ਸਰਕਾਰ ਆ ਔਰ ਤੁਹਾਡੇ ਨਾਲੋਂ ਜ਼ਿਆਦਾ ਅਪਡੇਟ ਸਾਨੂੰ ਇਹ ਆ ਵੀ ਇੱਥੇ ਕੰਮ ਰੁਕਿਆ ਨਹੀਂ, ਹਾਲੇ ਤਾਂ ਸ਼ੁਰੂ ਹੋਇਆ ਕੰਮ। ਵੀ ਕਿੱਦਾਂ ਖਤਮ ਕਰਨੇ, ਹਾਲੇ ਤਾਂ ਸ਼ੁਰੂ ਹੋਇਆ ਸਟੈਪ। ਵੱਡੇ ਮਗਰਮੱਛਾਂ ਦੇ, ਵੱਡੇ ਤਸਕਰਾਂ ਦੇ ਤੁਸੀਂ ਮਕਾਨ ਢੱਠਦੇ ਦੇਖੋਗੇ ਆਉਣ ਵਾਲੇ ਸਮੇਂ 'ਚ, ਕਿਉਂਕਿ ਕੋਈ ਵੀ ਚੀਜ਼ ਕਰਨੀ ਆ ਤਾਂ ਕੋਰਟਾਂ ਤੋਂ ਪਰਮਿਸ਼ਨ ਲੈਣੀ ਪੈਂਦੀ ਆ, ਮਹਿਕਮਿਆਂ ਤੋਂ ਪਰਮਿਸ਼ਨ ਲੈਣੀ ਪੈਂਦੀ ਆ, ਉਹਦੇ ਲਈ ਟਾਈਮ ਲੱਗਦਾ।
ਕੰਮ ਸ਼ੁਰੂ ਹੋ ਚੁੱਕਾ। ਹੱਲੇ ਕਹਿੰਦੇ ਨਾ ਟ੍ਰੇਲਰ ਹੀ ਆ ਇਹ ਤਾਂ, ਹੱਲੇ ਸਾਰੀ ਪਿਕਚਰ ਤੇ ਬਾਕੀ ਆ। ਤੋਂ ਪਿਕਚਰ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ। ਬਾਕੀ ਸਭ ਤੋਂ ਵੱਡੀ ਸਰਕਾਰ ਕਿਸੇ ਇੱਕ ਚੀਜ਼ ਤੇ ਨਹੀਂ, ਸਰਕਾਰ ਨਸ਼ਿਆਂ ਦੇ ਵੀ ਵਿਰੁੱਧ ਕੰਮ ਕਰਨ ਰਹੀ ਆ, ਪੜ੍ਹਾਈ ਦੇ ਉੱਤੇ ਵੀ ਪੂਰਾ ਫੋਕਸ ਆ, ਚੰਗੇ ਸਕੂਲ ਬਣਾ ਰਹੀ ਆ। ਅੱਜ ਸਰਕਾਰੀ ਸਕੂਲ ਪਹਿਲਿਆਂ ਨਾਲੋਂ ਕਿਤੇ ਅਪਡੇਟ ਹੋਣ ਡਏ ਆ।
ਸਾਰੇ ਮੇਰੇ ਵੀਰ ਸਾਹਮਣੇ ਬੈਠੇ, ਇਕੱਲੇ ਇਕੱਲੇ ਦਾ ਨਾਂ ਲਵਾਂਗਾ ਤੇ ਵਿੱਚੋਂ ਫਿਰ ਰਹਿ ਜਾਂਦੇ ਹੁੰਦੇ ਆ। ਤੇ ਸਾਰਿਆਂ ਨੂੰ ਮੇਰੀ ਨਿੱਘੀ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਦੱਸਣਾ ਵੀ ਕੋਈ ਮੈਨੂੰ ਦੱਸੇ ਨਾ ਵੀ ਆਹ ਸਾਨੂੰ ਪ੍ਰੋਬਲਮ, ਮੈਨੂੰ ਸਾਰਾ ਪਤਾ ਹੈ। ਜੋ ਜੋ ਤੁਹਾਨੂੰ ਸਮੱਸਿਆਵਾਂ ਹੈਗੀਆਂ ਉਹ ਮੈਨੂੰ ਪਤਾ ਹੈ। ਤੁਸੀਂ ਖਾਸ ਕਰਕੇ ਮੈਨੂੰ ਉਲਾਂਭਾ ਦਿੰਦੇ ਹੋ, ਧਿਆਨ ਨਾਲ ਸੁਣਨਾ ਪਊਗਾ ਮੈਨੂੰ। ਸੱਚ ਜਾਣਿਓ, ਜਦੋਂ ਪਿੰਡ 'ਚ ਜਾਂਦੇ ਆ ਤੇ ਕੋਈ ਕਹਿੰਦਾ ਜੀ ਸਾਨੂੰ ਨਰੇਗਾ ਦੇ ਪੈਸੇ ਨਹੀਂ ਮਿਲੇ, ਕੋਈ ਕਹਿੰਦਾ ਜੀ ਸਾਡੀ ਕਣਕ ਨਹੀਂ ਆਈ ਜੀ, ਤੇ ਮੈਨੂੰ ਦੁੱਖ ਹੁੰਦਾ। ਇੱਥੋਂ ਤੱਕ ਹੀ ਸੀਮਤ ਰਹਿ ਗਏ ਬਸ। ਅਸੀਂ ਬਹੁਤ ਕੁਝ ਸੋਚੀ ਬੈਠੇ ਆ ਤੇ ਤੁਸੀਂ ਇੱਥੇ ਤੱਕ ਸੀਮਤ ਰਹਿ ਗਏ। ਅਸੀਂ ਚਾਹੁੰਦੇ ਆ ਕਿ ਤੁਹਾਨੂੰ ਆਟਾ ਦਾਲ ਨਾ ਮਿਲੇ, ਤੁਹਾਨੂੰ ਨਰੇਗਾ ਦੇ ਪੈਸੇ ਨਾ ਮਿਲਣ। ਅਸੀਂ ਆਹ ਜਿਹੜੇ ਅੱਗੋਂ ਪੀੜ੍ਹੀ ਹੈ, ਤੁਹਾਡੇ ਅਫਸਰ ਬਣ ਤੇ ਲੱਖ ਲੱਖ ਰੁਪਈਆ ਮਹੀਨੇ ਦਾ ਕਮਾਣ, ਤੇ ਤੁਸੀਂ ਕਹੋ ਛੇ ਸੌ ਨੂੰ ਚੱਕ ਕੇ ਮਾਰੋ ਪਰਾਂ, ਆਹ ਜਿਹੜਾ ਛੇ ਸੌ ਰੁਪਈਏ ਦਾ ਸਾਨੂੰ ਰਾਸ਼ਨ ਮਿਲਦਾ। ਇਹ ਇਦਾਂ ਚਾਹੁੰਦੇ ਜਿੱਦਣ ਉਹ ਕੰਮ ਤੁਸੀਂ ਕੀਤਾ ਤੇ ਅਸੀਂ ਸਮਝਾਂਗੇ ਵੀ ਹੁਣ ਕਾਮਯਾਬੀ ਹੈ ਆਮ ਆਦਮੀ ਪਾਰਟੀ ਦੀ, ਹੁਣ ਕਾਮਯਾਬ ਹੈ।
ਅਸੀਂ ਤੁਹਾਡੀ ਉਡੀਕ ਕਰਨੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਉੱਥੋਂ ਪੂਰੀ ਬਸਤੀ ਦੇ ਹਾਲਾਤ ਜਿਹੜੀ ਨਾ ਹੀ ਸ਼ਰਾਬ।
ਠੀਕ ਹੈ ਸਰ, ਓਕੇ।
ਮੇਰਾ ਨਾਮ ਸਰਦਾਰ ਸੁਖਦੇਵ ਸਿੰਘ।
ਕਿਹੜੇ ਪਿੰਡ?
ਮੇਰਾ ਬਸਤੀ ਸੈਦਪੁਰ।
ਅੱਜ ਇੱਥੇ ਅਹ, ਸੱਜਣ ਸਿੰਘ ਚੀਮਾ ਜੀ ਆਏ, ਤੁਸੀਂ ਉਹਨਾਂ ਦੀ ਸਮੱਸਿਆ ਦੱਸਿਆ ਤੇ ਕੀ ਇਹਨਾਂ ਨੇ ਵਿਸ਼ਵਾਸ ਦਿਵਾਇਆ ਤੁਹਾਨੂੰ?
ਅੱਜ ਸਾਡੇ ਚਲੋ ਬਹੁਤ ਵਧੀਆ ਇਨਸਾਨ ਆਏ ਆ, ਆਮ ਆਦਮੀ ਪਾਰਟੀ ਦੇ ਜਿਹੜੇ ਸਰਦਾਰ ਸੱਜਣ ਸਿੰਘ ਚੀਮਾ ਜੀ ਅਰਜੁਨ ਅਵਾਰਡੀ ਆ, ਉਹਨਾਂ ਨੂੰ ਅਸੀਂ ਆਪਣੀਆਂ ਸਮੱਸਿਆਵਾਂ ਦੱਸੀਆਂ ਤਾਂ ਉਹਨਾਂ ਨੇ ਬਹੁਤ ਹੀ ਵਧੀਆ ਸਾਨੂੰ ਡੀਲ ਕੀਤਾ ਤੇ ਅਸੀਂ ਵੀ ਇਸ ਪਾਰਟੀ ਨੂੰ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਲਾਇਆ ਵਾ ਵੀ ਜਿਹੜੇ ਸਾਡੇ ਕੰਮ ਰੁਕੇ ਹੋਏ ਉਹ ਸਾਰੇ ਹੋਣਗੇ। ਬਿਲਕੁਲ ਜੀ, ਇਹ ਮੇਰੇ ਇਕੱਲੇ ਦੇ ਬੋਲ ਨਹੀਂ ਆ। ਮੇਰੀ ਬਸਤੀ ਵਿੱਚ ਤਕਰੀਬਨ ਸਵਾ ਤਿੰਨ ਸੌ, ਸਾਢੇ ਤਿੰਨ ਸੌ ਦੇ ਕ- ਤਕਰੀਬਨ ਇੰਨੇ ਕੁ ਲੋਕ ਰਹਿੰਦੇ ਆ। ਇਹਨਾਂ ਸਾਰਿਆਂ ਦਾ ਇਹੀ ਫੈਸਲਾ ਵਾ ਵੀ ਇਸ ਵਾਰ ਅਸੀਂ ਕੋਈ ਦੂਸਰਾ ਪੋਲਿਟਿਕਸ ਜਿਹੜਾ ਸਾਡੇ ਨਾਲ ਪੋਲੀਟੀਸ਼ੀਅਨ ਦੇ ਤੌਰ ਤੇ ਪੇਸ਼ ਆਵੇ, ਅਸੀਂ ਕਿਸੇ ਨੂੰ ਅੰ- ਘਰ ਇੱਥੇ ਵੜਨ ਨਹੀਂ ਦੇਣਾ ਬਸਤੀ ਵਿੱਚ।
ਜੋ ਵੀ ਵਿਸ਼ਵਾਸ ਅਸੀਂ ਦਿਖਾਇਆ, ਆਮ ਆਦਮੀ ਪਾਰਟੀ ਦੇ ਪ੍ਰਤੀ ਦਿਖਾਇਆ ਵਾ, ਤੇ ਅਸੀਂ ਆਸ ਕਰਾਂਗੇ ਆਮ ਆਦਮੀ ਪਾਰਟੀ ਵੀ ਸਾਡੀਆਂ ਸਮੱਸਿਆ ਸਾਡੀਆਂ ਸਮੱਸਿਆਵਾਂ ਹੱਲ ਕਰੇ ਤੇ ਅਸੀਂ ਉਹਨਾਂ ਦੇ ਨਾਲ ਕੰਧ ਬਣ ਕੇ ਖੜਾਂਗੇ।
ਸਰ, ਅੱਜ ਬਸਤੀ ਸੈਦਪੁਰ ਵਿੱਚ ਇਕੱਤਰ ਹੋਏ ਆ, ਜਿੱਥੇ ਕਿ ਸਾਰੀ ਬਸਤੀ ਵਾਲੇ ਤੁਹਾਡੇ ਅਹ, ਨੁਮਾਇੰਦਗੀ ਵਿੱਚ ਪਹੁੰਚੇ ਆ ਤੇ ਇਹਨਾਂ ਨੇ ਆਪਣੀਆਂ ਸਮੱਸਿਆ ਦੱਸਿਆ, ਜਿੱਦਾਂ ਗਲੀ ਦਾ ਸਰਦਾਰ ਸੁਖ ਸਿੰਘ ਅਮਰਕੋਟ ਸਾਹਿਬ ਦਾ ਤੁਹਾਨੂੰ ਇਹਨਾਂ ਦੀਆਂ ਗਲੀਆਂ ਦਾ ਬੁਰਾ ਬੁਰਾ ਹਾਲ ਆ, ਜਾਂ ਵੱਡੀ ਗੱਲ ਆ ਜੀ ਇੱਥੇ ਜਿਹੜਾ ਟਿੱਬਾ ਹਸਪਤਾਲ ਆ, ਜਿਹੜਾ ਕਿ ਇਲਾਕੇ ਦਾ ਟਿੱਬਾ ਹਸਪਤਾਲ ਆ, ਉਹਦੇ ਵਿੱਚ ਰਾਤ ਨੂੰ ਡਾਕਟਰ ਨਹੀਂ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ, ਦੋ ਗੱਲਾਂ ਤੁਸੀਂ ਕਹੀਆਂ ਨੇ। ਇੱਕ ਤੇ ਜਿਹੜਾ ਗਲੀਆਂ ਨਾਲੀਆਂ, ਮੈਂ ਖੁਦ ਚੱਲ ਕੇ ਆਇਆ ਤੇ ਮੈਂ ਦੇਖਿਆ ਮਾੜਾ ਹਾਲ ਹੈ ਬਹੁਤ, ਤੇ ਇਹ ਮੈਂ ਮੈਂ ਇਹਨਾਂ ਨਾਲ ਹੁਣ ਵਾਅਦਾ ਕੀਤਾ ਕਿ ਮੈਂ ਜਲਦੀ ਸਟਾਰਟ ਕਰਾ ਦੂੰਗਾ ਇਹ ਕੰਮ ਜਿਹੜੇ ਨੇ ਗਲੀਆਂ ਨਾਲੀਆਂ ਵਾਲੇ। ਤੇ ਜਿੱਥੋਂ ਤੱਕ ਟਿੱਬੇ ਹਸਪੀਟਲ ਦੀ ਗੱਲ ਹੈ ਵੀ ਰਾਤ ਨੂੰ ਸਟਾਫ ਨਹੀਂ ਹੈ, ਇਹ ਨਵੇਂ ਜਿਹੜੇ ਡਾਕਟਰ ਭਰਤੀ ਕੀਤੇ ਜਾ ਰਹੇ ਨੇ, ਨਰਸਸ ਭਰਤੀ ਕਰ- ਕੀਤੀ ਜਾ ਰਹੇ। ਐਕਚੁਅਲੀ ਕੀ ਹੈ ਕਿ ਕੁਝ ਡਾਕਟਰ ਜਿਹੜੇ ਨੇ ਉਹ ਰਿਜ਼ਾਈਨ ਕਰ ਜਾਂਦੇ ਨੇ ਇੱਥੋਂ, ਕਿਉਂਕਿ ਸ਼ਾਇਦ ਉਹਨਾਂ ਨੂੰ ਇਹ ਲੱਗਦਾ ਹੈ ਕਿ ਬਾਹਰ ਜਿਹੜੇ ਪ੍ਰਾਈਵੇਟ ਉਹ ਕਰਨਗੇ ਪ੍ਰੈਕਟਿਸ ਤੇ ਉਹਨਾਂ ਨੂੰ ਜ਼ਿਆਦਾ ਆਮਦਨ ਹੈ। ਇਸ ਕਰਕੇ ਡਾਕਟਰਾਂ ਦੀ ਥੋੜੀ ਸ਼ਾਰਟੇਜ ਹੈ। ਇਹ ਰਾਤ ਦੀ ਸੇਵਾ ਇਹ ਮੇਰੇ ਧਿਆਨ ਦੇ ਵਿੱਚ ਹੈ, ਅਸੀਂ ਬੰਦ ਕੀਤੀ। ਜਿੱਦਣ ਵੀ ਡਾਕਟਰ ਜਿਹੜੇ ਨੇ ਭਰਤੀ ਹੋ ਗਏ, ਸਾਨੂੰ ਡਾਕਟਰ ਇੱਥੇ ਆ ਗਿਆ ਹਸਪੀਟਲ ਦੇ ਵਿੱਚ, ਤੇ ਇਹ ਰਾਤ ਦੀ ਸੇਵਾ ਚਾਲੂ ਹੋਈ। ਤੇ ਬਾਕੀ ਦੂਸਰੇ ਕੰਮ ਇਹਨਾਂ ਦੇ ਹਰ ਕੰਮ ਜਿਹੜਾ ਹੈ ਉਹ ਅਸੀਂ ਇਹਨਾਂ ਦਾ ਅਹ, ਕਰਾਂਗੇ। ਬਾਕੀ ਅੱਜ ਸਾਰੇ ਪਿੰਡ ਨੇ, ਮੈਨੂੰ ਅੱਜ ਬੇਹੱਦ ਖੁਸ਼ੀ ਹੈ ਕਿ ਇਹਨਾਂ ਨੇ, ਸਰਦਾਰ ਸੁਖਦੇਵ ਸਿੰਘ ਨੇ, ਫੌਜੀ ਸਾਹਿਬ, ਇਹਨਾਂ ਨੇ ਤੇ ਦੂਜੀ ਸੰਗਤ ਨੇ ਇਹ ਕਿਹਾ ਕਿ ਅਸੀਂ ਪਿੰਡ ਦੇ ਵਿੱਚ ਸਿਰਫ ਸਾਰੇ ਤੇ ਸਾਰੇ ਅਸੀਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਾਂਗੇ। ਕਿਉਂ? ਕਿਉਂਕਿ ਇਹਨਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ ਨੇ, ਇਹਨਾਂ ਦੀ ਬੱਚਿਆਂ ਦੀ ਪੜ੍ਹਾਈ ਫ੍ਰੀ ਹੈ, ਬਿਜਲੀ ਦੇ ਬਿੱਲ ਨਹੀਂ ਆ ਰਹੇ, ਹੋਰ ਅਨੇਕਾਂ ਸਹੂਲਤਾਂ ਇਹਨਾਂ ਨੂੰ ਮਿਲ ਰਹੀਆਂ ਨੇ। ਸੋ ਇਹ ਆਮ ਆਦਮੀ ਪਾਰਟੀ ਨੂੰ ਅੱਜ ਬੜਾ ਵਧੀਆ ਵੱਡਾ ਹੰਗਾਰਾ ਮਿਲਿਆ ਕਿ ਸਾਰੇ ਦਾ ਸਾਰਾ ਪਿੰਡ ਹੀ ਇੱਥੇ ਅਹ, ਪ੍ਰਣ ਕਰਕੇ ਗਿਆ ਕਿ ਅਸੀਂ ਆਮ ਆਦਮੀ ਪਾਰਟੀ ਦਾ ਸਾਥ ਦੇਣਾ। ਨਾਲ ਹੀ ਜਿਹੜਾ ਸਾਡਾ ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਤਹਿਤ ਵੀ ਇਹਨਾਂ ਨੂੰ ਪ੍ਰੇਰਿਆ ਗਿਆ, ਇਹਨਾਂ ਨੂੰ ਪ੍ਰੋਮਿਸ ਲਿਆ ਵੀ ਅਸੀਂ, ਇਹ ਕਹਿੰਦੇ ਨੇ ਕਿ ਅਸੀਂ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਣ ਵਾਲਾ ਵੜਨ ਨਹੀਂ ਦਿਆਂਗੇ ਤੇ ਜਿਹੜੇ ਬੱਚੇ ਮਾੜਾ ਮੋਟਾ ਕੁਝ ਕਰਦੇ ਉਹਨਾਂ ਦਾ ਇਲਾਜ ਵੀ ਕਰਾਵਾਂਗੇ। ਸੋ ਬਹੁਤ ਚੰਗਾ ਹੁੰਗਾਰਾ ਜਿਹੜਾ ਇਸ ਪਿੰਡ ਦੇ ਵਿੱਚੋਂ ਮਿਲਿਆ।
ਬੀਤੇ ਦਿਨੀ ਪਿੰਡ ਮਜੀਠਾ ਵਿਖੇ ਲਗਭਗ ਪੱਚੀ ਮੌਤਾਂ ਨਸ਼ੀਲੀ ਸ਼ਰਾਬ ਪੀਣ ਨਾਲ ਹੋਈਆਂ ਤੇ ਅਹ, ਲਗਭਗ ਸੁਲਤਾਨਪੁਰ ਬਲਾਕ ਵਿੱਚ ਵੀ ਅਹ, ਇਸ ਤਰ੍ਹਾਂ ਦਾ ਕੁਝ ਨਾ ਹੋਵੇ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ ਜੀ, ਇਹਦੇ ਚ ਜਦੋਂ ਕਹਿੰਦੇ ਨੇ ਨਾ ਕੋਹੜ ਜਾਂ ਕੋਈ ਕੈਂਸਰ ਦੀ ਬਿਮਾਰੀ ਲੱਗੀ ਹੈ ਤੇ ਉਹਦਾ ਇਲਾਜ ਜਿਹੜਾ ਉਹ ਆਸਤਾ ਆਸਤਾ ਹੀ ਹੁੰਦਾ ਹੈ। ਇਹ ਸਾਡੇ ਪੰਜਾਬ ਨੂੰ ਇਹ ਕੋਹੜ ਖਾ ਗਿਆ ਵੀ ਵੱਡੇ ਵੱਡੇ ਲੀਡਰ ਜਿਹੜੇ ਨੇ, ਸਾਡੇ ਕਪੂਰਥਲੇ ਦੇ ਲੀਡਰ ਵੀ ਨਜਾਇਜ਼ ਸ਼ਰਾਬ ਵੇਚ ਰਹੇ ਨੇ, ਸਾਡੇ ਅਹ, ਪੰਜਾਬ ਦੇ ਵਿੱਚ ਕਈ ਲੀਡਰ ਨੇ। ਸੋ ਜਿਹੜੇ ਵੇਲੇ ਇਹ ਨੋਟਿਸ ਆਇਆ, ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਆਪ ਗਏ ਨੇ ਉੱਥੇ, ਉੱਥੇ ਮੁਆਵਜ਼ਾ ਵੀ ਦੇ ਕੇ ਆਏ ਨੇ ਔਰ ਦੋਸ਼ੀਆਂ ਦੇ ਕੰਮ ਜਿੰਨਾ ਮਰਜ਼ੀ ਕੋਈ ਪਾਵਰਫੁਲ ਹੋਵੇ, ਜਿਹੜੇ ਸਾਡੇ ਭਗਵੰਤ ਮਾਨ ਜੀ ਨੇ ਸੀਐਮ ਸਾਹਿਬ, ਉਹ ਇਸ ਕੰਮ 'ਚ ਕਦੇ ਬਖਸ਼ਦੇ ਨਹੀਂ। ਨਾ ਨਸ਼ਿਆਂ ਦੇ ਮਾਮਲੇ 'ਚ ਕੋਈ ਕੰਪਰੋਮਾਈਜ਼ ਹੈ, ਨਾ ਕੋਈ ਇਹੋ ਜਿਹਾ ਜਿਹੜਾ ਮਾਮਲਾ ਸਾਹਮਣੇ ਆ ਉਹਦੇ 'ਚ ਕੋਈ ਕੰਪਰੋਮਾਈਜ਼ ਹੈ, ਨਾ ਕੋਈ ਕਰਪਸ਼ਨ ਦੇ ਵਿੱਚ ਕੰਪਰੋਮਾਈਜ਼ ਹੈ। ਕਿਸੇ ਵੀ ਕੰਮ ਦੇ ਵਿੱਚ ਜਿਹੜਾ ਉਹ ਮਾਨ ਸਾਹਿਬ ਜਿਹੜੇ ਨੇ ਬਹੁਤ ਸਖਤ ਨੇ ਤੇ ਇਹਨਾਂ ਦੇ ਖਿਲਾਫ ਹੀ ਜਿਨ੍ਹਾਂ ਨੇ ਲੋਕਾਂ ਦੇ ਜੀਆਂ ਦੀ ਜਾਨ ਲਈ ਹੈ, ਮਾਨ ਸਾਹਿਬ ਮੈਨੂੰ ਪਤਾ ਹੈ ਕਿ ਉਹਨਾਂ ਨੇ ਬਹੁਤ ਸਖਤ ਐਕਸ਼ਨ ਲੈਣਾ ਹੈ।
ਬਲਾਕ ਸੁਲਤਾਨਪੁਰ ਲੋਧੀ ਵਿੱਚ ਵੀ ਕੋਈ ਨਵੀਆਂ ਪੁਲਿਸ ਵਾਲਿਆਂ ਨੂੰ ਹਦਾਇਤਾਂ ਕੀਤੀਆਂ ਵੀ ਇੱਦਾਂ ਦਾ ਕੋਈ ਮਾ- ਮਾਮਲਾ ਅਹ, ਸ਼ਰਾਬ ਵੇਚਣ ਵਾਲਾ ਆਉਂਦਾ ਤੇ ਉਹਨੂੰ ਸਖਤ ਕਾਰਵਾਈ ਕੀਤੀ ਜਾਵੇ?
ਬਿਲਕੁਲ ਜੀ, ਸਾਡਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਤਹਿਤ ਸਾਰਿਆਂ ਦਾ ਸਾਥ ਮਿਲ ਰਿਹਾ। ਹਰ ਪਿੰਡ 'ਚ ਜਿੱਥੇ ਜਾਂਦੇ ਆ ਉੱਥੇ ਸਾਨੂੰ ਬੜਾ ਭਰਪੂਰ ਹੰਗਾਰਾ ਮਿਲਦਾ ਔਰ ਲੋਕ ਜਿਹੜੇ ਨੇ ਉਹ ਸਾਥ ਦੇਣ ਲਈ ਤਿਆਰ ਹੈ। ਐਕਚੁਅਲੀ ਕੀ ਸੀਗਾ ਕਿ ਪਹਿਲਾਂ ਸਮਗਲਰ ਭਾਰੂ ਸੀਗੇ ਤੇ ਲੋਕ ਡਰਦੇ ਸੀਗੇ ਕਿ ਇਹ ਇਹਨਾਂ ਦੀ ਇਹਨਾਂ ਦੀ ਇਨਫੋਰਮੇਸ਼ਨ ਦੇਤੀ ਜਾਂ ਇਹਨਾਂ ਦੇ ਖਿਲਾਫ ਕੋਈ ਗੱਲ ਕੀਤੀ ਤੇ ਹੋ ਸਕਦਾ ਉਹ ਨੁਕਸਾਨ ਕਰਨਗੇ। ਪਰ ਜਦੋਂ ਦਾ ਪਤਾ ਲੱਗਾ ਵੀ ਸਰਕਾਰ ਜਿਹੜੀ ਹੈ ਉਹ ਸਾਥ ਦੇ ਰਹੀ ਹੈ ਪੂਰਾ, ਜਿਹੜਾ ਇਨਫੋਰਮੇਸ਼ਨ ਦਿੰਦਾ ਉਹਦਾ ਨਾਂ ਗੁਪਤ ਰੱਖਿਆ ਜਾਂਦਾ ਔਰ ਪੂਰਾ ਸਾਥ ਦਿੰਦੀ ਹੈ ਸਰਕਾਰ ਤੇ ਲੀਡਰ ਵੀ ਜਿਹੜੇ ਨੇ ਉਹ ਵੀ ਸਾਥ ਦਿੰਦੇ ਨੇ, ਉਦੋਂ ਦਾ ਸਾਨੂੰ ਇਨਫੋਰਮੇਸ਼ਨ ਵੀ ਮਿਲ ਰਹੀ ਹੈ, ਲੋਕਾਂ ਦੀ ਇੱਕ ਫੌਜ ਤਿਆਰ ਹੋ ਰਹੀ ਹੈ ਨਸ਼ਿਆਂ ਦੇ ਖਿਲਾਫ।